MP Sarabjeet Singh Khalsa ਦੀ, ਉਹਨਾਂ ਨੇ ਖਦਸ਼ਾ ਜ਼ਾਹਿਰ ਅੱਜ ਕੀਤਾ ਹੈਗਾ, ਬਕਾਇਦਾ ਟੀਵੀ ਚੈਨਲ ਤੇ ਬੋਲਦਿਆਂ ਹੋਇਆਂ ਉਹਨਾਂ ਨੇ ਕਿਹਾ ਹੈਗਾ ਕਿ ਮੇਰੇ ਤੇ ਕੋਈ ਨਾ ਕੋਈ ਜਿਹੜਾ ਪਰਚਾ ਹੈ ਉਹ ਪਾਇਆ ਜਾ ਸਕਦਾ ਹੈ।
ਬਿਲਕੁਲ।
ਔਰ ਉਹਨਾਂ ਨੇ ਇਹ ਵੀ ਦੱਸਿਆ, ਕਹਿੰਦੇ ਕਿ ਮੈਨੂੰ ਜਿਹੜਾ ਹੈਗਾ ਡੀਐਸਪੀ ਲੈਵਲ ਤੇ ਬੰਦੇ ਨੇ ਇਨਫੋਰਮੇਸ਼ਨ ਦਿੱਤੀ ਹੈਗੀ ਆ ਕਿ ਜਿਸ ਤਰੀਕੇ ਦਾ ਇਕੱਠ ਹੋਇਆ ਜਾਂ ਜਿਸ ਤਰੀਕੇ ਦੀ ਉਹਨਾਂ ਦੀ ਭਰਤੀ ਮੁਹਿੰਮ ਨੂੰ ਲੈ ਕੇ ਜਿਸ ਤਰੀਕੇ ਦਾ ਰਿਸਪੌਂਸ ਸੰਗਤਾਂ ਵੱਲੋਂ ਮਿਲਦਾ ਹੈ, ਤੇ ਉਸ ਦੇ ਨਾਲ ਉਹ ਕਹਿੰਦੇ ਕਿ ਸਰਕਾਰ ਕਿਤੇ ਨਾ ਕਿਤੇ ਘਬਰਾਈ ਹੋਈ ਹੈ, ਕਿਉਂਕਿ ਕਈ ਵਾਰੀ ਇਹ ਵੀ ਹੁੰਦਾ ਨਾ ਕਿ ਬੰਦਾ ਪਹਿਲਾਂ ਗੱਲ ਕਰ ਲੈਂਦਾ ਏ ਤੇ ਫਿਰ ਉਸ ਤੋਂ ਬਾਅਦ ਜਿਹੜਾ ਹੈ ਸਰਕਾਰਾਂ ਜਿਹੜੀਆਂ ਕਿਤੇ ਨਾ ਕਿਤੇ ਸਟੈਪ ਬੈਕ ਕਰ ਲੈਂਦੀਆਂ ਨੇ। ਔਰ ਦੂਜੇ ਬੰਨੇ ਉਹਨਾਂ ਨੇ ਕਿਹਾ ਕਿ ਪਰਚੇ ਪਾਉਣ ਦਾ ਮਕਸਦ ਸਿਰਫ ਇਹੀ ਹੈ ਕਿ ਕਿਰਦਾਰ ਕੁਸ਼ੀ ਜਿਹੜੀ ਕੀਤੀ ਜਾਵੇ। ਜਿਹੜੇ ਬਾਰ-ਬਾਰ ਇਹ ਦੁਹਾਈਆਂ ਪਾਉਂਦੇ ਸੀ, ਖਾਸ ਕਰਕੇ ਅਕਾਲੀ ਦਲ ਬਾਦਲ ਦੇ ਧੜੇ ਵੱਲੋਂ, ਕਿ ਅਸੀਂ ਜਿਹੜਾ ਹੈਗਾ ਜੀ ਨਹੀਂ, ਅਸੀਂ ਤੇ ਵੀ ਸੰਵਿਧਾਨ ਦੇ ਨਾਲ ਹੈਗੇ ਆ, ਅਲਾਈਨ ਹੈਗੇ ਆ, ਤੇ ਸਾਡੇ ਤੇ ਤਾਂ ਇਹ ਪਾਬੰਦੀਆਂ ਨੇ, ਤਾਂ ਨਹੀਂ ਅਸੀਂ ਭਰਤੀ ਕਮੇਟੀ ਨੂੰ ਜਿਹੜਾ ਐਕਸੈਸ ਦੇ ਰਹੇ ਹੈਗੇ। ਫਿਰ ਉਹਨਾਂ ਤੇ ਵੀ ਸਵਾਲ ਹੈ ਕੀ ਹੁਣ ਨਹੀਂ ਹੁਣ ਮਤਲਬ ਹੁਣ ਜਦੋਂ ਤੁਸੀਂ ਪੰਥ ਦੇ ਨਾਂ ਦੇ ਉੱਤੇ, ਪੰਥ ਦੇ ਗੁਰਧਾਮਾਂ ਤੇ ਉਦੋਂ ਜਦੋਂ ਤੁਸੀਂ ਕਾਨਫਰੰਸ ਕਰੋਗੇ ਤੇ ਫਿਰ ਉਦੋਂ ਕੀ ਇਲੈਕਸ਼ਨ ਕਮਿਸ਼ਨ ਨਹੀਂ ਕਰਦਾ ਹੈਗਾ?
ਜੀ।
ਇੱਕ ਹਵਾਲਾ ਜਿਹੜਾ ਇਤਿਹਾਸ ਦੇ ਵਿੱਚ ਹੋਰ ਵੀ ਜਿਹੜਾ ਹਲਕਾ ਹਲਕਾ ਮੈਨੂੰ ਯਾਦ ਆਉਂਦਾ ਕਿ ਪੰਡਿਤ ਜਵਾਹਰ ਲਾਲ ਨਹਿਰੂ ਹੁਣਾਂ ਨੂੰ ਵੀ ਫਤਿਹਗੜ੍ਹ ਸਾਹਿਬ ਕਿਤੇ ਨਾ ਕਿਤੇ ਕਾਨਫਰੰਸ ਤੇ ਬੋਲਣ ਤੋਂ ਰੋਕਿਆ ਗਿਆ ਸੀ।
ਜੀ।
ਮਤਲਬ ਇੱਦਾਂ ਦੀਆਂ ਜਿਹੜੀਆਂ ਘਟਨਾਵਾਂ ਨੇ ਕਿਤੇ ਨਾ ਕਿਤੇ ਉਹਨਾਂ ਦੇ ਉਹ ਜਿਹੜੇ ਲੀਡਰ ਸਨ ਉਹ ਆਪਣੇ ਆਪ ਦੇ ਵਿੱਚ ਸੋਬਰਨ ਹੁੰਦੇ ਸਨ। ਉਹਨਾਂ ਦੇ ਵਿੱਚ ਆਪਾਂ ਕਹਿ ਲਈਏ ਕਿ ਗੁਰੂ ਦੇ ਪ੍ਰਤੀ ਭਾਵ ਜਾਂ ਉਹਨਾਂ ਦਾ ਜਿਹੜੀ ਅਲਾਈਨਮੈਂਟ ਹੈਗੀ ਆ akal takht ਸਾਹਿਬ ਵੱਲ ਵੱਧ ਹੁੰਦੀ ਸੀ ਤੇ ਦਿੱਲੀ ਦਰਬਾਰ ਵੱਲ ਘੱਟ ਹੁੰਦੀ ਸੀ।
ਵਿਸਾਖੀ ਦੇ ਦਿਹਾੜੇ ਮੌਕੇ ਇੱਕ ਵੱਡਾ ਇਕੱਠ ਦਮਦਮਾ ਸਾਹਿਬ ਦੀ ਧਰਤੀ ਦੇ ਉੱਤੇ ਵੇਖਣ ਨੂੰ ਮਿਲਦਾ, ਜਿੱਥੇ ਸਾਰੀਆਂ ਵੱਖੋ ਵੱਖਰੀਆਂ ਪਾਰਟੀਆਂ ਆਪੋ ਆਪਣੀ ਕਾਨਫਰੰਸਸ ਕਰਦੀਆਂ ਨੇ।
ਜੀ
ਜੋ ਮੈਂਬਰ ਪਾਰਲੀਮੈਂਟ ਹੈਗੇ ਨੇ ਸਰਬਜੀਤ ਸਿੰਘ ਖਾਲਸਾ, ਉਹਨਾਂ ਨੇ ਕਿਸੇ ਤਰੀਕੇ ਦੇ ਸੰਕੇਤ ਜ਼ਾਹਿਰ ਕੀਤੇ ਨੇ। ਅਸੀਂ ਅਕਾਲੀ ਦਲ ਦੀ ਵੀ ਗੱਲ ਕਰਾਂਗੇ ਤੇ ਉਹਨਾਂ ਦੇ ਵੱਲੋਂ ਜ਼ਾਹਿਰ ਕੀਤੇ ਗਏ ਖਦਸ਼ੇ ਦੀ ਵੀ।
ਜੀ ਬਿਲਕੁਲ ਜੀ, ਵੱਡੇ ਇਕੱਠ ਜਿੱਦਾਂ ਤੁਸੀਂ ਕਿਹਾ ਕਿ ਅਕਾਲੀ ਵੱਖ-ਵੱਖ ਧੜਿਆਂ ਦੇ ਹੋਏ ਹੈਗੇ ਆ, ਜਿਸ ਦੇ ਵਿੱਚ ਅਕਾਲੀ ਦਲ ਬਾਦਲ ਦਾ ਭਰਵਾਂ ਇਕੱਠ ਉਹਨਾਂ ਨੇ ਇੱਕ ਮਾਰਚ ਵੀ ਕੀਤਾ ਹੈਗਾ ਔਰ ਉਹ ਭਰਵਾਂ ਇਕੱਠ ਦੇਖਣ ਨੂੰ ਵੀ ਮਿਲਿਆ ਹੈਗਾ। ਉਹਦਾ ਕਾਰਨ ਆਪਾਂ ਨੂੰ ਪਤਾ ਹੈ ਕਿ ਅਕਾਲੀ ਦਲ ਦੀ ਜਿਹੜੀ ਮੈਨੇਜਮੈਂਟ ਹੈਗੀ ਹੈ ਕਿ ਜਿਸ ਤਰੀਕੇ ਦੇ ਨਾਲ ਬੱਸਾਂ ਵਗੈਰਾ ਵੀ ਪ੍ਰੋਵਾਈਡ ਹੋ ਜਾਂਦੀਆਂ ਨੇ, ਕਿਉਂਕਿ ਜਿਹੜੀਆਂ ਗਰਾਊਂਡ ਤੋਂ ਰਿਪੋਰਟ ਆਈਆਂ ਆਪਾਂ ਉਹਨਾਂ ਦੇ ਆਧਾਰ ਤੇ ਜਿਹੜੀ ਇਨਫੋਰਮੇਸ਼ਨ ਦਿੰਦੇ ਹੈਗੇ ਆ ਕਿ ਜ਼ਿੰਮੇਵਾਰੀਆਂ ਲਗਾਈਆਂ ਜਾਂਦੀਆਂ ਨੇ। ਤੁਹਾਨੂੰ ਯਾਦ ਹੋਵੇਗਾ ਜਦੋਂ ਮਾਘੀ ਤੇ ਇਕੱਠ ਕੀਤਾ ਗਿਆ ਸੀ ਤੇ ਬਕਾਇਦਾ ਸੁਖਬੀਰ ਸਿੰਘ ਬਾਦਲ ਹੁਣੀ ਆਪ ਜਿਹੜਾ ਹੈਗਾ ਜ਼ਿੰਮੇਵਾਰੀਆਂ ਲਗਾ ਰਹੇ ਸੀ, ਪਿੰਡ ਪਿੰਡ ਜਾ ਕੇ ਕਹਿ ਰਹੇ ਹੈਗੇ ਸੀ ਕਿ ਜਿਹੜੇ ਉਹਨਾਂ ਦੇ ਅੱਗੇ ਜਿਹੜੇ ਲੀਡਰ ਹੈਗੇ ਆ ਉਹ ਵੱਧ ਤੋਂ ਵੱਧ ਜਿਹੜਾ ਬੰਦਿਆਂ ਨੂੰ ਲੈ ਕੇ ਆਉਣ, ਤੇ ਉਸ ਨੂੰ ਲੈ ਕੇ ਉਹਨਾਂ ਦਾ ਵਾਕਈ ਵੱਡਾ ਇਕੱਠ ਜਿਹੜਾ ਉਹਨਾਂ ਨੂੰ ਦੇਖਣ ਨੂੰ ਮਿਲਿਆ। ਦੂਜੇ ਨੰਬਰ ਤੇ ਜੇ ਆਪਾਂ ਗੱਲਬਾਤ ਕਰ ਲਈਏ ਅਕਾਲੀ ਦਲ ਵਾਰਸ ਪੰਜਾਬ ਦੇ, ਜਿਵੇਂ ਕਿ ਆਪਾਂ ਨੂੰ ਪਤਾ ਹੀ ਹੈ ਕਿ ਐਮਪੀ ਭਾਈ Amritpal Singh ਹੁਣਾਂ ਦੀ ਜਿਹੜੀ ਆਪਾਂ ਕਹਿ ਲਈਏ ਕਿ ਭਾਵੇਂ ਕਿ ਉਹ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਨੇ, ਉਹਨਾਂ ਦੀ ਪਾਰਟੀ ਨੂੰ ਵੀ ਇੱਕ ਵੱਡਾ ਹੁੰਗਾਰਾ ਜਿਹੜਾ ਹੈ ਉਹ ਦੇਖਣ ਨੂੰ ਮਿਲ ਰਿਹਾ ਹੈ। ਔਰ ਪਿੰਡਾਂ ਦੇ ਵਿੱਚੋਂ ਜਥੇ ਆਪ ਮੁਹਾਰੇ ਗਏ ਹੈਗੇ ਆ। ਮਤਲਬ ਇੱਕ ਤਾਂ ਹੋ ਗਿਆ ਨਾ ਕਿ ਮੈਨੇਜ ਕਰਕੇ ਇੱਕ ਭਰ ਕੇ ਲੈ ਕੇ ਜਾਣੇ ਆ ਤੇ ਵੱਡੀਆਂ ਬੱਸਾਂ ਲੱਗੀਆਂ ਹੋਣਗੀਆਂ, ਤੁਸੀਂ ਸਿਰਫ ਜਾਣਾ ਹੀ ਹੈ।
ਬਿਲਕੁਲ।
ਇੱਕ ਆਮ ਲੋਕਲ ਲੈਵਲ ਤੇ ਜਿੱਦਾਂ ਆਪਾਂ ਕਹਿ ਲਈਏ ਕਿ ਖਡੂਰ ਸਾਹਿਬ ਦੇ ਵਿੱਚ ਜਿਸ ਤਰੀਕੇ ਦੀ ਮੁਹਿੰਮ ਦੇਖਣ ਨੂੰ ਮਿਲੀ ਸੀ ਕਿ ਲੋਕ ਜਿਹੜੇ ਆਪ ਮੁਹਾਰੇ ਅੱਗੇ ਹੋ ਕੇ ਜਾਂਦੇ ਸਨ, ਆਪਣੇ ਵਹੀਕਲਾਂ ਤੇ, ਉਹਨਾਂ ਦੀ ਵੀ ਕਾਫੀ ਭਰਵੀਂ ਸਟੇਜ ਜਿਹੜੀ ਹੈ ਦੇਖਣ ਨੂੰ ਮਿਲੀ ਹੈਗੀ ਆ। ਤੇ ਫਿਰ ਅਕਾਲੀ ਦਲ ਅੰਮ੍ਰਿਤਸਰ ਸਰਦਾਰ ਸਿਮਰਨਜੀਤ ਸਿੰਘ ਹੁਣਾਂ ਮਾਨ ਹੋਣਾਂ ਦਾ, ਉਹਨਾਂ ਦਾ ਵੀ ਆਪਾਂ ਕਹੀਏ ਕਿ ਕਾਫੀ ਉੱਥੇ ਪ੍ਰੋਗਰਾਮ ਉਹਨਾਂ ਦਾ ਵੀ ਜਿਹੜਾ ਵਧੀਆ ਹੋਇਆ ਹੈਗਾ ਹੈ। ਤੇ ਦੂਜੀ ਗੱਲ ਕੀਤੀ ਤੁਸੀਂ MP Sarabjeet Singh Khalsa ਦੀ, ਉਹਨਾਂ ਨੇ ਖਦਸ਼ਾ ਜ਼ਾਹਿਰ ਅੱਜ ਕੀਤਾ ਹੈਗਾ ਬਕਾਇਦਾ ਟੀਵੀ ਚੈਨਲ ਤੇ ਬੋਲਦਿਆਂ ਹੋਇਆਂ।
ਬਿਲਕੁਲ।
ਉਹਨਾਂ ਨੇ ਕਿਹਾ ਹੈਗਾ ਕਿ ਮੇਰੇ ਤੇ ਕੋਈ ਨਾ ਕੋਈ ਜਿਹੜਾ ਪਰਚਾ ਹੈ ਉਹ ਪਾਇਆ ਜਾ ਸਕਦਾ ਹੈ। ਔਰ ਉਹਨਾਂ ਨੇ ਇਹ ਵੀ ਦੱਸਿਆ, ਕਹਿੰਦੇ ਕਿ ਮੈਨੂੰ ਜਿਹੜਾ ਹੈਗਾ ਡੀਐਸਪੀ ਲੈਵਲ ਤੇ ਬੰਦੇ ਨੇ ਇਨਫੋਰਮੇਸ਼ਨ ਦਿੱਤੀ ਹੈਗੀ ਆ ਕਿ ਜਿਸ ਤਰੀਕੇ ਦਾ ਇਕੱਠ ਹੋਇਆ ਜਾਂ ਜਿਸ ਤਰੀਕੇ ਦੀ ਉਹਨਾਂ ਦੀ ਭਰਤੀ ਮੁਹਿੰਮ ਨੂੰ ਲੈ ਕੇ ਜਿਸ ਤਰੀਕੇ ਦਾ ਰਿਸਪੌਂਸ ਸੰਗਤਾਂ ਵੱਲੋਂ ਮਿਲਦਾ ਹੈ, ਤੇ ਉਸ ਦੇ ਨਾਲ ਉਹ ਕਹਿੰਦੇ ਕਿ ਸਰਕਾਰ ਕਿਤੇ ਨਾ ਕਿਤੇ ਘਬਰਾਈ ਹੋਈ ਹੈ। ਤੇ ਉਸ ਦੇ ਵਿੱਚ ਉਹਨਾਂ ਨੇ ਇਹ ਵੀ ਕਿਹਾ ਕਿ ਜੇ ਮੈਂਬਰ ਆਫ ਪਾਰਲੀਮੈਂਟ ਤੇ ਪਰਚਾ ਪਾਉਣਾ ਹੋਵੇ ਤੇ ਤੁਹਾਨੂੰ ਬਕਾਇਦਾ ਸਪੀਕਰ ਦੇ ਕੋਲੋਂ ਪਰਮਿਸ਼ਨ ਲੈਣੀ ਪੈਂਦੀ ਹੈਗੀ ਆ, ਪਰ ਜੇ ਐਨਡੀਪੀਐਸ ਐਕਟ ਦਾ ਜਿਹੜਾ ਕਿ ਨਸ਼ਿਆਂ ਦਾ ਜਾਂ ਹੋਰ ਤਰੀਕੇ ਦੇ ਨਾਲ ਜੇ ਉਹ ਵਾਲਾ ਪਰਚਾ ਹੋਵੇ, ਫਿਰ ਤੁਹਾਨੂੰ ਲੋਕ ਸਭਾ ਸਪੀਕਰ ਤੋਂ ਪਰਮਿਸ਼ਨ ਦੀ ਲੋੜ ਨਹੀਂ ਹੁੰਦੀ।
ਹੂੰ
ਹੁਣ ਦੇਖਦੇ ਹਾਂ ਕਿ ਕੀ ਉਹਨਾਂ ਦੇ ਖਦਸ਼ੇ ਜਿਹੜੇ ਨੇ ਸੱਚ ਹੁੰਦੇ ਨੇ, ਕੀ ਇਸ ਤਰ੍ਹਾਂ ਦਾ ਹੁੰਦਾ ਹੈਗਾ ਜਾਂ ਕਿਤੇ ਨਾ ਕਿਤੇ, ਕਿਉਂਕਿ ਕਈ ਵਾਰੀ ਇਹ ਵੀ ਹੁੰਦਾ ਨਾ ਕਿ ਬੰਦਾ ਪਹਿਲਾਂ ਗੱਲ ਕਰ ਲੈਂਦਾ ਏ ਤੇ ਫਿਰ ਉਸ ਤੋਂ ਬਾਅਦ ਜਿਹੜਾ ਹੈ ਸਰਕਾਰਾਂ ਜਿਹੜੀਆਂ ਕਿਤੇ ਨਾ ਕਿਤੇ ਸਟੈਪ ਬੈਕ ਕਰ ਲੈਂਦੀਆਂ ਨੇ। ਇਹ ਚੀਜ਼ਾਂ ਜਿਹੜੀਆਂ ਨੇ ਆਉਣ ਵਾਲੇ ਦਿਨਾਂ ਦੇ ਵਿੱਚ ਕਲੀਅਰ ਹੋਣਗੀਆਂ। ਔਰ ਦੂਜੇ ਬੰਨੇ ਉਹਨਾਂ ਨੇ ਕਿਹਾ ਕਿ ਪਰਚੇ ਪਾਉਣ ਦਾ ਮਕਸਦ ਸਿਰਫ ਇਹੀ ਹੈ ਕਿ ਕਿਰਦਾਰ ਕੁਸ਼ੀ ਜਿਹੜੀ ਕੀਤੀ ਜਾਵੇ। ਜਿਸ ਤਰੀਕੇ ਦੇ ਨਾਲ ਭਾਈ Amritpal Singh ਉਹਨਾਂ ਦੀ ਕਿਰਦਾਰ ਕੁਸ਼ੀ ਹੋਈ ਹੈ, ਕਹਿੰਦੇ ਵੀ ਉਸੇ ਤਰੀਕੇ ਦੇ ਨਾਲ ਹੀ ਜਿਹੜੀ ਹੈ ਮੇਰੀ ਵੀ ਫਿਰ ਹੋਏਗੀ। ਤੁਹਾਨੂੰ ਯਾਦ ਹੋਵੇਗਾ ਕਿ ਜਦੋਂ ਈਵਨ ਕਿ Amritpal Singh ਦੇ ਭਰਾ ਦੇ ਉੱਤੇ ਚਾਰ ਗ੍ਰਾਮ ਦੀ ਸ਼ਾਇਦ ਕੋਈ ਡਰੱਗਜ਼ ਵਾਲਾ ਕੋਈ ਇਸ ਤਰ੍ਹਾਂ ਦਾ ਮਸਲਾ ਹੋਇਆ ਸੀ, ਤੇ ਉਦੋਂ ਕਿਵੇਂ ਵੱਡੇ ਪੱਧਰ ਤੇ ਇੱਕ ਕਿਰਦਾਰ ਕੁਸ਼ੀ ਦੀ ਜਿਹੜੀ ਹੈਗੀ ਟੀਵੀ ਤੇ ਡਿਬੇਟਸ ਚੱਲ ਰਹੀਆਂ ਨੇ ਜੀ, ਬਹੁਤ ਵੱਡਾ ਜਿੰਦਾ ਪਤਾ ਨਹੀਂ ਕਿੰਨੀ ਕੁ ਵੱਡੀ ਡਰੱਗਸ ਫੜੀ ਗਈ ਹੁੰਦੀ ਹੈ ਤੇ ਸ਼ਾਇਦ Amritpal Singh ਦੇ ਕੋਲੋਂ ਹੀ ਫੜੀ ਗਈ ਹੁੰਦੀ ਹੈ।
ਜੀ ਜੀ
ਹੁਣ ਜੇ ਮੰਨ ਲਓ ਕਿ ਨਾਲ ਦਾ ਬੰਦਾ ਕੁਝ ਕਰ ਰਿਹਾ ਤੇ ਉਹਦਾ ਜ਼ਿੰਮੇਵਾਰ ਆਪਾਂ ਉਹਨੂੰ ਤਾਂ ਨਹੀਂ ਨਾ ਠਹਿਰਾ ਸਕਦੇ।
ਬਿਲਕੁਲ ਠੀਕ।
ਇਹ ਇਹ ਜਿਹੜੀਆਂ ਕਾਫੀ ਖਦਸ਼ੇ ਜਿਹੜੇ ਉਹਨਾਂ ਨੇ ਜ਼ਾਹਿਰ ਜਿਹੜੇ ਕੀਤੇ ਹੈਗੇ ਨੇ।
ਅਸੀਂ ਜ਼ਰੂਰ ਗੱਲ ਕਰ ਲਈਏ, ਇਹੋ ਜਿਹੀਆਂ ਕਾਨਫਰੰਸਸ ਕਿਸ ਹੱਦ ਤੱਕ ਸਫਲ ਹੁੰਦੀਆਂ ਨੇ ਜਾਂ ਫਿਰ ਇਹ ਕਾਨਫਰੰਸ ਸਿਰਫ ਤੇ ਸਿਰਫ ਇੱਕ ਰਵਾਇਤ ਬਣ ਕੇ ਰਹਿ ਗਈ ਹੈ, ਦਿਹਾੜਾ ਆਇਆ ਤਾਂ ਉੱਥੇ ਇਕੱਠ ਕਰਨਾ ਜ਼ਰੂਰੀ ਰਹੇਗਾ। ਰਵਾਇਤੀ ਤੌਰ ਤੇ ਕਾਨਫਰੰਸਸ ਕਿਹੋ ਜਿਹੀਆਂ ਹੁੰਦੀਆਂ ਸੀ ਤੇ ਅੱਜ ਦੀ ਕਾਨਫਰੰਸਸ ਦਾ ਇੱਕ ਦੂਜੇ ਦੇ ਉੱਤੇ ਦੋਸ਼ ਲਗਾਣੇ, ਭੰਡੀ ਪ੍ਰਚਾਰ ਜਿਹਾ ਕਰਨਾ ਉੱਥੇ ਸੀਮਤ ਹੋ ਕੇ ਰਹਿ ਗਈਆਂ ਨੇ।
ਬਿਲਕੁਲ, ਰਵਾਇਤੀ ਤੌਰ ਤੇ ਤੇ ਆਪਾਂ ਕਹਿ ਲਈਏ ਕਿ ਸ਼ੁਰੂ ਤੋਂ ਹੀ ਨਾ, ਕਿਉਂਕਿ ਜਿਹੜੇ ਖਾਲਸਾ ਪੰਥ ਦੇ ਜਿਹੜੇ ਵੱਡੇ ਦੋ ਦਿਹਾੜੇ, ਜਿੱਥੇ ਹੋਲੇ ਮਹੱਲੇ ਤੇ ਜੇ ਆਪਾਂ ਕਹੀਏ ਕਿ ਵੱਡਾ ਇਕੱਠ ਜਿਹੜਾ ਹੈਗਾ ਅਨੰਦਪੁਰ ਸਾਹਿਬ ਹੁੰਦਾ ਹੈ, ਤੇ ਉਸੇ ਤਰੀਕੇ ਦੇ ਨਾਲ ਜਿਹੜਾ ਹੈਗਾ ਵਿਸਾਖੀ ਜਿਹੜੀ ਹੈ ਦਮਦਮਾ ਸਾਹਿਬ ਜਿਹੜੀ ਵੱਡੇ ਪੱਧਰ ਤੇ ਜਿਹੜੀ ਹੈ ਸੈਲੀਬ੍ਰੇਟ ਕੀਤੀ ਜਾਂਦੀ ਹੈ।
ਜੀ
ਔਰ ਮਾਘੀ ਦੇ ਸਮੇਂ ਵੀ ਜਿਸ ਤਰੀਕੇ ਦੇ ਨਾਲ ਕਾਨਫਰੰਸਾਂ ਹੁੰਦੀਆਂ ਹੈਗੀਆਂ ਨੇ, ਫਿਰ ਜਿਹੜਾ ਜਿੱਦਾਂ ਆਪਾਂ ਕਹਿ ਲਈਏ ਕਿ ਫਤਿਹਗੜ੍ਹ ਸਾਹਿਬ ਜਦੋਂ ਜੋੜ ਮੇਲ ਲੱਗਦਾ ਹੈ ਤੇ ਉਦੋਂ ਵੀ ਜਿਹੜੀਆਂ ਕਾਨਫਰੰਸਿਸ ਹੁੰਦੀਆਂ ਹੁੰਦੀਆਂ ਨੇ, ਜਾਂ ਸੰਤ ਜਰਨੈਲ ਸਿੰਘ ਹੁਣਾਂ ਦੇ ਜਨਮ ਦਿਹਾੜੇ ਤੇ ਸਿਮਰਨਜੀਤ ਸਿੰਘ ਮਾਨ ਉਹ ਇਕੱਠ ਕਰਦੇ ਹੁੰਦੇ ਨੇ ਫਰਵਰੀ ਦੇ ਵਿੱਚ, ਉਹ ਅਜੇ ਵੀ ਜਿਹੜਾ ਕਰਦੇ ਹੈਗੇ ਨੇ।
ਬਿਲਕੁਲ
ਬਕਾਇਦਾ ਜਿਹੜੀਆਂ ਪੁਰਾਤਨ ਕਾਨਫਰੰਸਸ ਹੁੰਦੀਆਂ ਸੀ, ਕਿਤੇ ਨਾ ਕਿਤੇ ਲੇਖਾ ਜੋਖਾ ਹੁੰਦਾ ਸੀ, ਆਪਾਂ ਕਹਿ ਲਈਏ ਕਿ ਕਿਸ ਤਰੀਕੇ ਦੇ ਨਾਲ ਪੰਥਕ ਮੁੱਦਿਆਂ ਨੂੰ ਅੱਗੇ ਲੈ ਕੇ ਚੱਲਣਾ ਹੈ। ਪਰ ਜਿਹੜੀ ਪੰਥ ਦੀ ਰਾਜਨੀਤੀ ਹੈਗੀ ਹੈ, ਉਹਨੂੰ ਕਿਤੇ ਨਾ ਕਿਤੇ ਖੂੰਜੇ ਲਾਇਆ ਹੋਇਆ ਪਿਛਲੇ ਤਿੰਨ ਦਹਾਕਿਆਂ ਤੋਂ। ਆਪਾਂ ਕਹਿ ਸਕਦੇ ਹਾਂ ਕਿ ਜਦੋਂ ਤੋਂ ਆਪਾਂ ਕਹਿ ਲਈਏ ਨਾ ਕਿ ਜਦੋਂ ਤੋਂ ਇਹ ਜਥੇਦਾਰਾਂ ਦਾ ਜਾਂ ਸਿੱਖ ਸੰਸਥਾਵਾਂ ਦਾ ਜਦੋਂ ਤੋਂ ਡਾਊਨਫਾਲ ਸ਼ੁਰੂ ਹੋਇਆ ਹੈ, ਜਦੋਂ ਤੋਂ ਜਿਹੜੀ ਪੰਥ ਦੀ ਰਾਜਨੀਤੀ ਹੈ ਸਿਰਫ ਇੱਕ ਪਰਿਵਾਰ ਦੇ ਕੋਲ ਹੀ ਜਿਹੜੀ ਸਿੰਗੜ ਸੁੰਗੜ ਕੇ ਰਹਿ ਗਈ ਹੋਈ ਹੈ, ਉਦੋਂ ਤੋਂ ਕਿਤੇ ਨਾ ਕਿਤੇ ਇਹਨਾਂ ਸਾਰੀਆਂ ਚੀਜ਼ਾਂ ਦਾ ਜਿਹੜਾ ਡਾਊਨਫਾਲ ਹੈ। ਬਾਕੀ ਮੇਨ ਮਕਸਦ ਇਹੀ ਹੁੰਦਾ ਹੈ ਇੱਥੇ ਹੁਣ ਇਹਨਾਂ ਰੈਲੀਆਂ ਦੇ ਵਿੱਚ ਲੱਖਾ ਸਿੰਘ ਸਿਧਾਣਾ ਹੁਣਾਂ ਨੇ ਵੀ ਇੱਕ ਵੱਖਰੀ ਵਹਿਣ ਦੇ ਨਾਂ ਤੇ ਜਿਹੜੀ ਇੱਥੇ ਰੈਲੀ ਕੀਤੀ ਹੈ। ਦੂਜਾ ਇਹ ਕਿ ਸੰਗਤ ਜਿਹੜੀ ਜਾਂਦੀ ਹੈਗੀ ਹੈ ਇੱਦਾਂ ਦੇ ਸਮਾਗਮਾਂ ਦੇ ਵਿੱਚ, ਤੇ ਫਿਰ ਸੰਗਤ ਦਾ ਆਪਣੇ ਆਪ ਵੀ ਹੁੰਦਾ ਹੈ ਕਿ ਇੱਕ ਤੇ ਗੁਰੂ ਘਰ ਦੇ ਦਰਸ਼ਨ ਹੋ ਜਾਣਗੇ ਤੇ ਪਹਿਲਾਂ ਉੱਥੇ, ਫਿਰ ਉਸ ਤੋਂ ਬਾਅਦ ਜਿਹੜਾ ਹੈਗਾ ਕਿ ਆਪਾਂ ਜਿਹਦੇ ਨਾਲ ਵੀ ਉਹਨਾਂ ਦੀ ਅਲਾਈਨਮੈਂਟ ਹੋਏਗੀ। ਹੁਣ ਇੱਥੇ ਜਿਹੜੀਆਂ ਪੰਥਕ ਧਿਰਾਂ ਨੇ ਉਹੀ ਇੱਥੇ ਕਰਦੀਆਂ ਹੈਗੀਆਂ ਨੇ, ਇੱਥੇ congress ਜਾਂ ਆਮ ਆਦਮੀ ਪਾਰਟੀ ਇੱਦਾਂ ਦੀਆਂ ਧਿਰਾਂ ਇੱਥੇ ਕਾਨਫਰੰਸਿਸ ਨਹੀਂ ਕਰ ਸਕਦੀਆਂ।
ਜੀ।
ਤੇ ਇਹ ਵੀ ਹੁਣ ਜਿਹੜੇ ਬਾਰ-ਬਾਰ ਇਹ ਦੁਹਾਈਆਂ ਪਾਉਂਦੇ ਸੀ, ਖਾਸ ਕਰਕੇ ਅਕਾਲੀ ਦਲ ਬਾਦਲ ਦੇ ਧੜੇ ਵੱਲੋਂ, ਕਿ ਅਸੀਂ ਜਿਹੜਾ ਹੈਗਾ ਜੀ ਨਹੀਂ, ਅਸੀਂ ਤੇ ਵੀ ਸੰਵਿਧਾਨ ਦੇ ਨਾਲ ਹੈਗੇ ਆ, ਅਲਾਈਨ ਹੈਗੇ ਆ, ਤੇ ਸਾਡੇ ਤੇ ਤਾਂ ਇਹ ਪਾਬੰਦੀਆਂ ਨੇ, ਤਾਂ ਨਹੀਂ ਅਸੀਂ ਭਰਤੀ ਕਮੇਟੀ ਨੂੰ ਜਿਹੜਾ ਐਕਸੈਸ ਦੇ ਰਹੇ ਹੈਗੇ। ਫਿਰ ਉਹਨਾਂ ਤੇ ਵੀ ਸਵਾਲ ਹੈ ਕੀ ਹੁਣ ਨਹੀਂ ਹੁਣ ਮਤਲਬ ਹੁਣ ਜਦੋਂ ਤੁਸੀਂ ਪੰਥ ਦੇ ਨਾਂ ਦੇ ਉੱਤੇ, ਪੰਥ ਦੇ ਗੁਰਧਾਮਾਂ ਤੇ ਉਦੋਂ ਜਦੋਂ ਤੁਸੀਂ ਕਾਨਫਰੰਸ ਕਰੋਗੇ ਤੇ ਫਿਰ ਉਦੋਂ ਕੀ ਇਲੈਕਸ਼ਨ ਕਮਿਸ਼ਨ ਨਹੀਂ ਕਰਦਾ ਹੈਗਾ?
ਜੀ।
ਇਹ ਜਿਹੜੇ ਸਵਾਲ ਨੇ ਉਦੋਂ ਵੀ ਉੱਠੇ ਸੀ ਤੇ ਹੁਣ ਵੀ ਜਿਹੜੇ ਕਿਤੇ ਨਾ ਕਿਤੇ ਉੱਠ ਰਹੇ ਹਨ। ਤੇ ਬਾਕੀ ਦੇਖਦੇ ਹਾਂ ਕਿ ਇਸ ਦੇ ਵਿੱਚ ਕੀ ਅਪਡੇਟਸ ਹੁੰਦੀਆਂ ਨੇ। ਬਾਕੀ ਕਈ ਜਗ੍ਹਾ ਤੇ ਤੇ ਇਹ ਹੁੰਦਾ ਸੀ ਕਿ ਪੁਰਾਤਨ ਸਮਿਆਂ ਦੇ ਵਿੱਚ ਕਿ ਜਿਹੜੀਆਂ ਪੰਥ ਦੀਆਂ ਸੰਸਥਾਵਾਂ ਹੁੰਦੀਆਂ ਸੀ, ਸੰਸਥਾਵਾਂ ਦੇ ਜਿਹੜੇ ਲੀਡਰ ਹੁੰਦੇ ਸਨ, ਉਹਨਾਂ ਲੀਡਰਾਂ ਦਾ ਰੋਹਬ ਹੀ ਇੰਨਾ ਹੁੰਦਾ ਸੀ, ਜੇ ਆਪਾਂ ਕਹਿ ਲਈਏ ਕਿ ਉਹ ਪ੍ਰਧਾਨ ਮੰਤਰੀ ਤੱਕ ਦੇ ਲੈਵਲ ਦੇ ਬੰਦੇ ਨੂੰ ਵੀ ਕਹਿ ਦਿੰਦੇ ਸੀ ਵੀ ਤੈਨੂੰ ਅਸੀਂ ਇੱਥੋਂ ਸਟੇਜ ਤੋਂ ਬੋਲਣ ਨਹੀਂ ਦੇਣਾ।
ਜੀ।
ਤੇ ਇੱਥੇ ਜੇ ਆਪਾਂ ਕਹੀਏ ਕਿ ਜੇ ਮੰਤਰੀ ਵੀ ਆਇਆ ਹੋਵੇ ਤੇ ਉਹਨੂੰ ਵੀ ਜਿਹੜਾ ਹੈ ਕਿ ਵੀ ਉਹਦੇ ਲਈ ਵੀ ਖੜ੍ਹੇ ਹੋ ਕੇ ਉਹਦਾ ਸਵਾਗਤ ਕਰਦੇ ਨੇ।
ਸਵਾਗਤ ਕੀਤਾ ਜਾਂਦਾ।
ਇਹ ਇਹ ਦਿੱਲੀ ਦੇ ਵਿੱਚ ਇੱਕ ਜਿਹੜੀ ਕਾਨਫਰੰਸ ਆਪਾਂ ਦੇਖਿਆ ਸੀ ਕਿ ਸੰਤ ਕਰਤਾਰ ਸਿੰਘ ਹੁਣਾਂ ਦੇ ਸਮੇਂ ਦੇ ਵਿੱਚ ਹੋਈ ਸੀ, ਤੇ ਉਦੋਂ ਬੀਬੀ ਇੰਦਰਾ ਗਾਂਧੀ ਨੂੰ ਉਹਨਾਂ ਨੇ ਸਿੱਧੇ ਤੌਰ ਤੇ ਕਹਿ ਦਿੱਤਾ ਸੀ ਕਿ ਇਹ ਜਿਹੜੀ ਹੈਗੀ ਆ ਵੀ ਜੇ ਉਹਦੇ ਸਵਾਗਤ ਦੇ ਲਈ ਸਾਰੇ ਲੋਕ ਖੜ੍ਹੇ ਹੋ ਗਏ ਤੇ ਨਾ ਸੰਤ ਕਰਤਾਰ ਸਿੰਘ ਹੁਣੀ ਖੜ੍ਹੇ ਹੋਏ।
ਹੂੰ
ਇੱਕ ਹਵਾਲਾ ਜਿਹੜਾ ਇਤਿਹਾਸ ਦੇ ਵਿੱਚ ਹੋਰ ਵੀ ਜਿਹੜਾ ਹਲਕਾ ਹਲਕਾ ਮੈਨੂੰ ਯਾਦ ਆਉਂਦਾ ਕਿ ਪੰਡਿਤ ਜਵਾਹਰ ਲਾਲ ਨਹਿਰੂ ਹੁਣਾਂ ਨੂੰ ਵੀ ਫਤਿਹਗੜ੍ਹ ਸਾਹਿਬ ਕਿਤੇ ਨਾ ਕਿਤੇ ਕਾਨਫਰੰਸ ਤੇ ਬੋਲਣ ਤੋਂ ਰੋਕਿਆ ਗਿਆ ਸੀ।
ਜੀ
ਮਤਲਬ ਇੱਦਾਂ ਦੀਆਂ ਜਿਹੜੀਆਂ ਘਟਨਾਵਾਂ ਨੇ, ਕਿਤੇ ਨਾ ਕਿਤੇ ਉਹਨਾਂ ਦੇ ਉਹ ਜਿਹੜੇ ਲੀਡਰ ਸਨ ਉਹ ਆਪਣੇ ਆਪ ਦੇ ਵਿੱਚ ਸੋਬਰਨ ਹੁੰਦੇ ਸਨ। ਉਹਨਾਂ ਦੇ ਵਿੱਚ ਆਪਾਂ ਕਹਿ ਲਈਏ ਕਿ ਗੁਰੂ ਦੇ ਪ੍ਰਤੀ ਭਾਵ ਜਾਂ ਉਹਨਾਂ ਦਾ ਜਿਹੜੀ ਅਲਾਈਨਮੈਂਟ ਹੈਗੀ ਆ akal takht ਸਾਹਿਬ ਵੱਲ ਵੱਧ ਹੁੰਦੀ ਸੀ ਤੇ ਦਿੱਲੀ ਦਰਬਾਰ ਵੱਲ ਘੱਟ ਹੁੰਦੀ ਸੀ। ਪਰ ਹੌਲੀ ਹੌਲੀ ਜੇ ਆਪਾਂ ਕਹੀਏ ਕਿ ਨਿਗਾਰ ਇਸ ਟਾਈਪ ਦਾ ਹੋ ਗਿਆ ਕਿ ਹੁਣ ਦਿੱਲੀ ਦੇ ਵੱਲ ਅਲਾਈਨਮੈਂਟ ਜਿਹੜੀ ਹੈ ਵੱਧ ਹੈਗੀ ਹੈ ਤੇ akal takht ਸਾਹਿਬ ਵੱਲ ਘੱਟ ਹੈਗੀ ਹੈ, ਤਾਂ ਹੀ ਕਿਤੇ ਨਾ ਕਿਤੇ akal takht ਸਾਹਿਬ ਦੇ ਜਿਹੜੇ ਫੈਸਲੇ ਨੇ ਇਹਨਾਂ ਲੀਡਰਾਂ ਨੂੰ ਪ੍ਰਵਾਨ ਨਹੀਂ ਹੁੰਦੇ।
ਬਿਲਕੁਲ ਜੀ। ਜਦ ਵੀ ਅਜਿਹੀਆਂ ਕਾਨਫਰੰਸਸ ਹੁੰਦੀਆਂ ਨੇ, ਤਮਾਮ ਸਿਆਸੀ ਪਾਰਟੀਆਂ ਨੂੰ ਚਾਹੀਦਾ, ਜਿਵੇਂ ਇੱਥੇ ਮੈਂਸ਼ਨ ਕੀਤਾ ਗਿਆ ਕਿ ਜਿਵੇਂ ਰਵਾਇਤੀ ਪਾਰਟੀਆਂ ਰਵਾਇਤੀ ਸਮੇਂ ਦੇ ਵਿੱਚ, ਪੁਰਾਤਨ ਸਮੇਂ ਦੇ ਵਿੱਚ ਲੇਖਾ ਜੋਖਾ ਦਿੱਤਾ ਜਾਂਦਾ ਸੀ, ਕੀ ਕੁਝ ਅਸੀਂ ਪਿਛਲੇ ਸਾਲ ਕੀਤਾ, ਆਉਣ ਵਾਲੇ ਇੱਕ ਸਾਲ ਦੋ ਸਾਲਾਂ ਦੇ ਲਈ ਸਾਡਾ ਕੀ ਵਿਜ਼ਨ ਹੈਗਾ, ਸੰਗਤ ਦੇ ਨਾਲ ਉਹ ਤਮਾਮ ਚੀਜ਼ਾਂ ਕੀਤੀਆਂ ਜਾਣ ਗੱਲਬਾਤ ਦੇ ਰੂਪ ਦੇ ਵਿੱਚ। ਲੇਕਿਨ ਕੀਤਾ ਕੀ ਜਾਂਦਾ ਹੈ? ਆਪਣੀ ਵਡਿਆਈ, ਕੀ ਕੁਝ ਪਾਰਟੀ ਹਾਸਲ ਕਰ ਗਈ, ਕੀ ਕੁਝ ਪਾਰਟੀ ਨੇ ਖੋਲਿਆ, ਇਹਦੀ ਗੱਲ ਨਹੀਂ ਕੀਤੀ ਜਾਂਦੀ। ਬਸ ਇੱਕੋ ਪਰਿਵਾਰ, ਇੱਕੋ ਪਰਿਵਾਰ ਦੇ ਇਰਦ ਗਿਰਦ ਤਮਾਮ ਚੀਜ਼ਾਂ ਹੋਣ ਤੇ ਜੇਕਰ ਕੋਈ ਸਾਂਸਦ ਆ ਕੇ ਆਪਣੇ ਉੱਤੇ ਕਿਸੇ ਤਰੀਕੇ ਦੇ ਖਤਰੇ ਦੀ ਗੱਲ ਕਰੇ ਤਾਂ ਉਹਨੂੰ ਕਿੰਨੀ ਕੁ ਥਾਂ ਦਿੱਤੀ ਜਾਂਦੀ ਹੈ, ਇੱਥੇ ਤੁਸੀਂ ਆਪ ਇਹ ਵੇਖ ਹੀ ਲਿਆ ਜੋ ਗੱਲ ਸਰਬਜੀਤ ਸਿੰਘ ਖਾਲਸਾ ਵੱਲੋਂ ਕੀਤੀ ਗਈ ਹੈ।